ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੀ ਪੁਲਿਸ ਲਾਈਨ ਥਾਣੇ ਦੇ ਬਾਹਰ ਹੀ ਪੁਲਿਸ ਦੇ ਵੱਲੋਂ ਇੱਕ ਵੱਡੇ ਬਦਮਾਸ਼ ਦਾ ਐਨਕਾਊਂਟਰ ਕਰ ਦਿੱਤਾ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਸੜਕ ਦੇ ਕਿਨਾਰੇ ਦੇ ਉੱਤੇ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਾਲੇ ਗੋਲੀਆਂ ਚੱਲੀਆਂ ਨੇ। ਕੰਪਨੀ ਬਾਗ ਵਾਲੀ ਸੜਕ ਹੈ ਜਿੱਥੇ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਾਲੇ ਗੋਲੀਆਂ ਚੱਲੀਆਂ। ਜਿਸ ਥਾਂ ਦੇ ਉੱਤੇ ਐਨਕਾਊਂਟਰ ਹੋਇਆ, ਉਸ ਥਾਂ ਦੇ ਉੱਤੇ ਜੋ ਨਿਸ਼ਾਨ ਲਗਾਏ ਹੋਏ ਨੇ ਉਹ ਵੀ ਤੁਸੀਂ ਵੇਖ ਸਕਦੇ ਹੋ ਔਰ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ, ਇਸ ਦਾ ਨਾਂ ਹਰਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਲੰਬੇ ਸਮੇਂ ਤੋਂ ਪੁਲਿਸ ਨੂੰ ਵਾਂਟਡ ਸੀ, ਕਿਉਂਕਿ ਇਹ ਲੋਕਾਂ ਨੂੰ ਫੋਨ ਕਰਕੇ ਉਹਨਾਂ ਤੋਂ ਫਿਰੌਤੀ ਮੰਗਦੇ ਸੀ, ਫੋਨ ਦੇ ਉੱਤੇ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਸੀ। ਤਾਂ ਉੱਥੇ ਹੀ ਦੱਸ ਦਈਏ ਕਿ ਬੀਤੇ ਦਿਨ ਵੀ ਇਸ ਦੇ ਵੱਲੋਂ ਇੱਕ ਵਪਾਰੀ ਨੂੰ ਫੋਨ ਕੀਤਾ ਗਿਆ ਸੀ ਔਰ ਉਸ ਨੂੰ ਫਿਰੌਤੀ ਦੀ ਮੰਗ ਕੀਤੀ ਗਈ ਸੀ ਔਰ ਡਰਾਉਣ ਧਮਕਾਉਣ ਦੇ ਲਈ ਉਸ ਵਪਾਰੀ ਦੇ ਉੱਤੇ ਗੋਲੀਆਂ ਵੀ ਚਲਾਈਆਂ ਗਈਆਂ ਸੀ। ਤਾਂ ਜਿਸ ਤੋਂ ਬਾਅਦ ਲਗਾਤਾਰ ਹੀ ਪੁਲਿਸ ਦੇ ਵੱਲੋਂ ਇਸ ਦੀ ਭਾਲ ਕੀਤੀ ਜਾ ਰਹੀ ਸੀ, ਥਾਂ ਥਾਂ ਦੇ ਉੱਤੇ ਪੁਲਿਸ ਇਹਨੂੰ ਲੱਭਦੀ ਫਿਰਦੀ ਸੀ। ਤਾਂ ਅੱਜ ਜਦ ਤੜਕਸਾਰ ਸਵੇਰੇ ਇਹ ਪੁਲਿਸ ਦੇ ਅੜਿੱਕੇ ਆਇਆ ਤਾਂ ਔਰ ਪੁਲਿਸ ਨੇ ਜਦ ਘੇਰਾ ਪਾ ਕੇ ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਇਸ ਦੇ ਵੱਲੋਂ ਪੁਲਿਸ ਦੀ ਬੰਦੂਕ ਕੱਢ ਲਈ ਗਈ ਔਰ ਉਸਨੇ ਪੁਲਿਸ ਦੇ ਉੱਤੇ ਹੀ ਫਾਇਰ ਕਰਕੇ ਭੱਜਣ ਦੀ ਜਦੋਂ ਕੋਸ਼ਿਸ਼ ਕੀਤੀ ਤਾਂ ਜਵਾਬੀ ਕਾਰਵਾਈ ਦੇ ਵਿੱਚ ਜਦ ਪੁਲਿਸ ਦੇ ਵੱਲੋਂ ਗੋਲੀ ਚਲਾਈ ਗਈ ਤਾਂ ਗੋਲੀ ਜਾ ਕੇ ਸਿੱਧਾ ਇਸ ਦੇ ਪੈਰ ਦੇ ਵਿੱਚ ਲੱਗੀ ਔਰ ਜ਼ਖਮੀ ਹੋ ਗਿਆ ਔਰ ਉਸ ਤੋਂ ਬਾਅਦ ਇਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਇਸ ਦਾ ਇਲਾਜ ਚੱਲ ਰਿਹਾ। ਤਾਂ ਨਾਲ ਦੇ ਨਾਲ ਤਸਵੀਰਾਂ ਜੋ ਨੇ ਗੱਡੀ ਦੀਆਂ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ, ਬਰੀਜ਼ਾ ਗੱਡੀ ਹੈ ਜਿਸ ਦੇ ਵਿੱਚ ਸਵਾਰ ਹੋ ਕੇ ਇਸ ਥਾਂ ਦੇ ਉੱਤੇ ਇਹ ਘੁੰਮ ਰਿਹਾ ਸੀ ਔਰ ਜਦ ਪੁਲਿਸ ਨੂੰ ਇਸ ਦਾ ਪਤਾ ਲੱਗਦਾ ਹੈ, ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਸ ਦੇ ਵੱਲੋਂ ਪੁਲਿਸ ਦੇ ਉੱਤੇ ਹੀ ਗੋਲੀ ਚਲਾਈ ਜਾਂਦੀ ਹੈ। ਤਾਂ ਜਵਾਬੀ ਕਾਰਵਾਈ ਦੇ ਵਿੱਚ ਜਦ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਦੇ ਵੱਲੋਂ ਗੋਲੀ ਚਲਾਈ ਜਾਂਦੀ ਹੈ ਤਾਂ ਗੋਲੀ ਜਾ ਕੇ ਸਿੱਧਾ ਇਸ ਦੇ ਪੈਰ ਦੇ ਵਿੱਚ ਲੱਗੀ ਔਰ ਇਸ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ। ਤਾਂ ਦੱਸ ਦਈਏ ਕਿ ਵੱਖ-ਵੱਖ ਮਾਮਲਿਆਂ ਦੇ ਵਿੱਚ ਇਹ ਨਾਮਜ਼ਦ ਹੈ। ਫਿਰੌਤੀਆਂ ਮੰਗਣ ਦੇ ਇਲਾਵਾ ਕਈ ਸਨੈਚਿੰਗ ਦੀਆਂ ਵਾਰਦਾਤਾਂ ਵੀ ਇਸ ਦੇ ਵੱਲੋਂ ਕੀਤੀਆਂ ਜਾਂਦੀਆਂ ਸੀ, ਜਿਨ੍ਹਾਂ ਦੇ ਵਿੱਚ ਵੀ ਇਸ ਦਾ ਨਾਮ ਜੁੜਿਆ ਹੈ। ਤਾਂ ਹੁਣ ਪੁਲਿਸ ਦੇ ਵੱਲੋਂ ਇਸ ਦਾ ਰਿਮਾਂਡ ਜਿਹੜਾ ਉਹ ਲਿਆ ਜਾਵੇਗਾ, ਰਿਮਾਂਡ ਦੇ ਵਿੱਚ ਪੁੱਛਗਿੱਛ ਕੀਤੀ ਜਾਵੇਗੀ। ਤਾਂ ਉੱਥੇ ਹੀ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਜੋ ਤਾਰ ਨੇ ਉਹ ਵਿਦੇਸ਼ਾਂ ਤੱਕ ਜੁੜੇ ਨੇ ਔਰ ਲਗਾਤਾਰ ਹੀ ਇਹਨਾਂ ਦੇ ਵੱਲੋਂ ਫਿਰੌਤੀ ਦੀਆਂ ਮੰਗਾਂ ਕੀਤੀਆਂ ਜਾਂਦੀਆਂ ਸੀ, ਲੋਕਾਂ ਨੂੰ ਡਰਾਇਆ ਧਮਕਾਇਆ ਜਾਂਦਾ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਬਰੀਕੀ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ, ਹਰ ਕੜੀ ਨੂੰ ਜੋੜਿਆ ਜਾਵੇਗਾ। ਤਾਂ ਮੌਕੇ ਦੇ ਉੱਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਪਹੁੰਚੇ ਨੇ ਔਰ ਉਹਨਾਂ ਦੇ ਵੱਲੋਂ ਪੂਰੇ ਏਰੀਏ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਥਾਂ ਦੇ ਉੱਤੇ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਗੋਲੀਆਂ ਚੱਲੀਆਂ ਨੇ, ਬਦਮਾਸ਼ ਦਾ ਐਨਕਾਊਂਟਰ ਕੀਤਾ ਗਿਆ। ਤਾਂ ਇਸ ਮਾਮਲੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਰੈਕੇਟ ਮੋਡਿਊਲ ਕਹਿ ਸਕਦੇ ਹੋ ਬਸਟ ਕੀਤਾ ਹੈ। ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਇਸ ਕੇਸ 'ਚ। ਇਹਦੇ 'ਚ ਐਫ ਆਈ ਆਰ ਨੰਬਰ ਇੱਕ ਸੌ ਅਠਾਰਾਂ ਇੱਕੀ ਸੱਤ ਨੂੰ ਦਰਜ ਕੀ ਕਰਾਈ ਗਈ ਸੀ ਇੱਕ ਇੰਪੋਰਟੈਂਟ ਬਿਜ਼ਨਸਮੈਨ ਵੱਲੋਂ ਥਾਣਾ ਸਦਰ ਦੇ ਵਿੱਚ। ਉਹਨਾਂ ਦੀ ਕੋਈ ਸਾਈਟ ਬਣ ਰਹੀ ਸੀਗੀ ਬੈਂਕੁਏਟ ਹਾਲ ਦੀ, ਉਸ ਬੋਰਡ ਦੇ ਉੱਤੇ ਫਾਇਰਿੰਗ ਕਰਕੇ ਵੀਡੀਓ ਬਣਾਈ, ਹਾਲਾਂਕਿ ਉਹ ਅੰਡਰ ਕੰਸਟਰਕਸ਼ਨ ਸਾਈਟ ਸੀਗੀ ਬਾਹਰਲੇ ਪਾਸੇ ਆਊਟਸਕਰਟਸ ਆਫ ਸ਼ਹਿਰ ਦੇ ਬਾਹਰ। ਉਹ ਮੁੜ ਕੇ ਉਹ ਵੀਡੀਓ ਦਿਖਾ ਕੇ ਉਹਨਾਂ ਤੋਂ ਫਿਰੌਤੀ ਦੀ ਮੰਗ ਸ਼ੁਰੂ ਕੀਤੀ ਗਈ ਔਰ ਬਾਰ-ਬਾਰ ਉਹਨਾਂ ਨੂੰ ਫੋਰਨ ਨੰਬਰਸ ਤੋਂ ਅਹ, ਜਿਹੜੇ ਹੈ ਫੋਨ ਆ ਰਹੇ ਸੀਗੇ। ਐਫ ਆਈ ਆਰ ਦਰਜ ਕਰਕੇ ਬੜੀ ਡੀਪਲੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਬਹੁਤ ਜਲਦੀ ਸਾਰਾ ਕੇਸ ਕ੍ਰੈਕ ਕੀਤਾ ਗਿਆ। ਜਿਹੜੇ ਬੰਦਿਆਂ ਨੇ, ਜਿਹੜੇ ਦੋ ਮੁਲਜ਼ਮ ਸੀ ਜਿਨ੍ਹਾਂ ਨੇ ਫਾਇਰ ਕੀਤਾ ਸੀ, ਉਹ ਸਾਈਟ ਜਿੱਥੇ ਹੈਗੀ ਹੈ ਕੰਸਟਰਕਸ਼ਨ ਦੀ, ਅਮਨਦੀਪ ਸਿੰਘ ਤੇ ਸਿਮਰਤਪਾਲ। ਅਮਨਦੀਪ ਵਿਲੇਜ ਸੱਦੋਕੇ ਦਾ, ਦੋਨੇ ਇੱਕੋ ਪਿੰਡ ਦੇ ਹੈ, ਥਾਣਾ ਮਹਿਤਾ, ਅੰਮ੍ਰਿਤਸਰ ਰੂਰਲ। ਇਹਨਾਂ ਨੂੰ ਸਦਰ ਦੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ, ਅਲੋਂਗ ਵਿਦ C I A one ਦੀ ਸਾਡੀ ਪਾਰਟੀ ਨਾਲ ਸੀ। ਦੂਜਾ ਹੈਗਾ ਸਿਮਰਤਪਾਲ ਸਨ of Sarabjit Singh, Saddoke ਦਾ ਹੀ ਹੈ, ਥਾਣਾ ਮਹਿਤਾ, ਅੰਮ੍ਰਿਤਸਰ ਰੂਰਲ। ਇਹ ਦੋ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਬੋਰਡ ਤੇ। ਉਸ ਤੋਂ ਇਲਾਵਾ ਜਿਹੜਾ ਇਹ ਸਾਰਾ ਨੈਟਵਰਕ ਦਾ ਮਾਸਟਰਮਾਈਂਡ ਸੀ, ਹਰਪ੍ਰੀਤ alias Happy son of Surjit Singh, Bhaini Mian Khan, district Gurdaspur, ਇਹ ਤੇ ਸਿਮਰਤਪਾਲ ਏਲੀਅਸ ਸਿਮਰਨ, ਮੰਗਲ ਸਿੰਘ ਦਾ ਬੇਟਾ ਹੈ, ਰਾਮਪੁਰ ਪਿੰਡ ਤੋਂ, ਪੀਐਸ ਘਰਿੰਡਾ, ਅੰਮ੍ਰਿਤਸਰ ਰੂਰਲ। ਇਹ ਦੋਨੋਂ ਜਿਹੜੇ ਹੈ, ਇਹ ਬਾਉਂਸਰ ਦਾ ਕੰਮ ਕਰ ਰਿਹਾ ਸੀ ਸਿਮਰਤਪਾਲ। ਇਹਨਾਂ ਨੇ ਮਾਸਟਰਮਾਈਂਡ ਸਾਰੀ ਇਹ ਐਕਸਟੋਰਸ਼ਨ ਜਿਹੜੀ ਹੈ ਐਕਟ ਹੈ, ਉਹਨੂੰ ਮਾਸਟਰਮਾਈਂਡ ਕਰਕੇ ਟਾਰਗੇਟ ਕੀਤਾ ਵਿਕਟਮਸ ਨੂੰ ਔਰ ਬਾਰ-ਬਾਰ ਉਹਦੀ ਆਬਜ਼ਰਵੇਸ਼ਨ ਕਰਕੇ ਤੇ ਸਾਰੀ ਇਨਫੋਰਮੇਸ਼ਨ ਕਾਲਰ ਨੂੰ ਦੇ ਰਹੇ ਸੀ। ਕਾਲਰ ਜਿਹੜਾ ਹੈਗਾ ਉਹ ਬਾਹਰ ਬੈਠਾ, ਸਪੇਨ ਸ਼ਾਇਦ ਹੈਗਾ, ਯੂਰਪ ਦੇ ਵਿੱਚ, ਸੁਖਦੇਵ ਸਿੰਘ। ਉਹ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਕਿਉਂਕਿ ਉਹਨੇ ਇਹ ਸਾਰੀਆਂ ਜਿਹੜੀਆਂ ਫਿਰੌਤੀ ਦੀਆਂ ਕਾਲਾਂ ਉੱਥੋਂ ਅਹ, ਆਪ ਕੀਤੀਆਂ ਤੇ ਫਿਰੌਤੀਆਂ ਮੰਗੀਆਂ। ਔਰ ਇਹਦੇ ਵਿੱਚ ਇੱਕ ਹੋਰ ਇੰਪੋਰਟੈਂਟ ਗੱਲ ਹੈ ਕਿ ਇੱਕ ਨੋਟੋਰੀਅਸ ਗੈਂਗਸਟਰ ਹੈ ਡੋਨੀ ਬੱਲ, ਉਹਦਾ ਨਾਮ ਲੈ ਕੇ ਵਰਤ ਰਹੇ ਸੀ ਵੀ ਅਸੀਂ ਉਹ ਬੋਲ ਰਹੇ ਹਾਂ ਤਾਂ ਕਿ ਹੋਰ ਜ਼ਿਆਦਾ ਪ੍ਰੈਸ਼ਰ ਬਣੇ। ਪਰ ਇਹਦੇ ਵਿੱਚ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਔਰ ਸਿਵਲ ਲਾਈਨ ਪੁਲਿਸ ਨੇ ਤੇ ਜਿਹੜੇ ਦੋ ਬੰਦੇ ਮਾਸਟਰਮਾਈਂਡ ਸੀ ਇਹ, ਹਰਪ੍ਰੀਤ ਏਲੀਅਸ ਹੈਪੀ ਤੇ ਸਿਮਰਤਪਾਲ ਏਲੀਅਸ ਸਿਮਰਨ, ਸਿਮਰਨ ਜੋ ਕਿ ਬਾਉਂਸਰ ਦਾ ਕੰਮ ਕਰਦਾ ਹੈ ਔਰ ਉਹੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਕਰ ਰਿਹਾ ਸੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਇੱਥੇ ਕੰਪਨੀ ਬਾਗ ਜਿੱਥੇ ਆਪਾਂ ਖੜੇ ਆ ਇਹਦੇ ਆਊਟਸਕਰਟਸ ਦੇ ਉੱਤੇ। ਤੇ ਜਦੋਂ ਇਹਨਾਂ ਦੀ ਤਲਾਸ਼ੀ ਲੈ ਕੇ ਰਿਕਵਰੀ ਕੀਤੀ ਗਈ ਤੇ ਪੰਤਾਲੀ ਬੋਰ ਦਾ ਇੱਕ ਪਿਸਟਲ ਮਿਲਿਆ। ਤੇ ਜਦੋਂ ਇਹ ਪਿਸਟਲ ਰਿਕਵਰੀ ਕਰਕੇ ਪੁਲਿਸ ਪਾਰਟੀ ਗੱਡੀ 'ਚ ਬੈਠ ਰਹੀ ਸੀ ਤੇ ਹਰਪ੍ਰੀਤ ਹੈਪੀ ਨੇ ਕਾਰਬਾਈਨ ਜਿਹੜੀ ਹੈ ਸਾਡੇ ਮੁਲਾਜ਼ਮ ਤੋਂ ਖੋਹ ਕੇ ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਔਰ ਉੱਥੇ ਇੱਕਦਮ ਹਫੜਾ ਦਫੜੀ ਮਚ ਗਈ ਤੇ ਬਲਵਿੰਦਰ ਸਿੰਘ ਏਐਸਆਈ ਨੇ ਆਪਣੇ ਪਿਸਟਲ ਜਿਹੜਾ ਸਰਕਾਰੀ ਸੀ ਉਹ ਤੋਂ ਫਾਇਰ ਕੀਤਾ, ਜੋ ਕਿ ਇਹਦੇ ਲੱਤ ਤੇ ਲੱਗਿਆ। ਇੰਜਰਡ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਗਿਆ ਔਰ ਜੇਰੇ ਇਲਾਜ ਹੈ, ਪੁੱਛਗਿੱਛ ਜਾਰੀ ਹੈ। ਚਾਰੋਂ ਮੁਲਜ਼ਮ ਤੇ ਪੰਜਵਾਂ ਮੁਲਜ਼ਮ ਜਿਹੜਾ ਬਾਹਰ ਬੈਠਾ ਹੈ, ਨਾਮਜ਼ਦ ਕੀਤੇ ਗਏ ਨੇ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਰਿਕਵਰੀਆਂ ਹੋਣੀਆਂ ਵੈਪਨ ਦੀਆਂ, because ਜਿਹੜੇ ਦੂਜੇ ਬੰਦੇ ਨੇ ਉਹਨਾਂ ਦੀ ਪੁੱਛਗਿੱਛ ਅਜੇ ਜਾਰੀ ਹੈ ਜਿਨ੍ਹਾਂ ਨੇ ਐਕਚੁਅਲ ਫਾਇਰਿੰਗ ਕੀਤੀ ਹੈ ਬੋਰਡ ਦੇ ਉੱਤੇ। ਸੋ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ, ਬਹੁਤ ਅੱਛਾ ਆਪਰੇਸ਼ਨ ਕੀਤਾ ਜਿੰਨਾ ਕਿ ਸਾਡੀ ਜਿਹੜੀ ਅਹ, ਕਿਸੇ ਤਰ੍ਹਾਂ ਦੀ ਅਹ, ਜਿਹੜੀ ਸੈਂਸੇਸ਼ਨ ਫੈਲਾਉਣ ਵਾਲੀ ਜਾਂ ਕੋਈ ਸੈਂਸੇਸ਼ਨਲ ਕ੍ਰਾਈਮ ਕਰਨ ਦੀ ਜਿੰਨਾ ਕਿ ਸਹਿਮ ਫੈਲ ਫੈਲਦਾ ਸੁਸਾਇਟੀ 'ਚ, ਉਹਨੂੰ ਬਿਲਕੁਲ ਨਾਕਾਮਯਾਬ ਕੀਤਾ ਔਰ ਪੂਰੇ ਦਾ ਪੂਰਾ ਜਿਹੜਾ ਇਹ ਗੈਂਗ ਹੈ ਉਹ ਅਰੈਸਟ ਕੀਤਾ ਗਿਆ।
ਸਰ, ਇਹਦੇ ਵੱਲੋਂ ਗਏ ਤੇ ਕਿੰਨੇ ਵਜੇ ਦੀ ਘਟਨਾ ਵਾ?
ਇਹ ਤਕਰੀਬਨ ਸਾਢੇ ਚਾਰ ਦੇ ਕਰੀਬ ਦੀ ਘਟਨਾ ਜੀ।
ਸਵੇਰੇ?
ਹਾਂਜੀ, ਤੇ ਗੋਲੀ ਇਹ ਤਾਂ ਅਹ, ਜਿਹੜੀ ਹੈ ਨੌਂ ਐਮ ਐਮ ਕਾਰਬਾਈਨ ਖੋਹ ਹੀ ਲਈ, ਉਹਦੇ ਤਹਿਤ ਹੀ ਉਹਨੇ ਆਪਣੀ ਸੈਲਫ ਡਿਫੈਂਸ 'ਚ ਕੀਤਾ ਤੇ ਉਹਦੇ ਇਹਦੇ ਅਹ, ਜਿਹੜਾ ਰਿਟੈਲੀਏਟਰੀ ਸੈਲਫ ਡਿਫੈਂਸ ਫਾਇਰ ਦੇ ਵਿੱਚ ਅਹ, ਗੋਲੀ ਲੱਗੀ।
ਜੀ। ਸਰ, ਕਿਰਤੇ ਸੀ ਸਰ ਇਹ?
ਸਰ, ਸਾਢੇ ਚਾਰ ਵਜੇ ਇੱਥੇ ਕਰਦਾ ਕੀ ਪਿਆ ਸੀ ਇਹ?
ਇਹ ਘੁੰਮ ਰਹੇ ਸੀ ਜੀ ਇੱਥੇ, because ਇਹਨਾਂ ਨੂੰ ਸ਼ੱਕ ਸੀ ਕਿ ਦੂਜੇ ਬੰਦਿਆਂ ਨਾਲ ਕੰਟੈਕਟ ਨਹੀਂ ਹੋਇਆ।
ਸੈਰ ਸੁਰ ਕਰਨਾ ਜਾਂ ਫਿਰ?
ਨਹੀਂ ਨਹੀਂ, ਆਪਣੀ ਗੱਡੀ 'ਚ ਹੀ ਸੀਗੇ ਜੀ, ਬਰੀਜ਼ਾ ਗੱਡੀ ਹੈ ਔਰ ਉਹ ਸਾਰੀ ਅਸੀਂ ਤਹਿਕੀਕਾਤ ਕਰ ਰਹੇ ਹਾਂ ਕਿ ਪਿਸਟਲ ਕਿੱਥੋਂ ਆਇਆ, ਕੀ ਹੋਇਆ।
ਸਰ, ਜ਼ਿਆਦਾਤਰ ਲੁੱਟਾਂ ਖੋਹਾਂ ਸਵੇਰੇ ਚਾਰ ਤੋਂ ਪੰਜ ਜਾਂ ਛੇ ਦੇ ਵਿੱਚ ਵਿੱਚ ਲੱਗਦਾ ਕਿ ਅੱਜ ਵੀ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦੇਣਾ ਸੀ, ਕਿਸੇ ਨਾਲ ਲੁੱਟ ਖੋਹ ਹੋਣੀ ਕਰਨੀ ਸੀ, ਜਿਸ ਵਜ੍ਹਾ ਕਰਕੇ?
ਨਹੀਂ, ਲੁੱਟ ਖੋਹ ਵਾਲੀ ਗੱਲ ਨਹੀਂ ਸੀਗੀ, ਇਹਨਾਂ ਦਾ ਮੇਨ ਟਾਰਗੇਟ ਐਕਸਟੋਰਸ਼ਨ ਸੀਗਾ ਔਰ ਇਹਨਾਂ ਨੂੰ ਲੱਗਦਾ ਸੀ ਕਿ ਅਸੀਂ ਡਰਾ ਕੇ ਤੇ ਆਪਣੀ ਫਿਰੌਤੀ ਦੇ ਪੈਸੇ ਕੁਛ ਨਾ ਕੁਛ ਮਿਲ ਜਾਣਗੇ।
ਜੀ।
ਸਰ, ਹੁਣ ਤੱਕ ਕਿੰਨੀਆਂ ਫਿਰੌਤੀਆਂ ਮੰਗ ਚੁੱਕੇ ਜੀ ਇਹ?
ਇਹ ਚੱਲ ਰਹੀ ਹੈ ਜੀ ਇਹਦੀ ਪੁੱਛਗਿੱਛ, ਫਿਰ ਤੁਹਾਨੂੰ ਕਲੀਅਰ ਕਰਾਂਗੇ। ਅਜੇ ਜਿਹੜਾ ਮੇਨ ਕੇਸ ਹੈ ਉਹ ਟਰੇਸ ਹੋਇਆ ਔਰ ਜੇ ਆਪਾਂ ਐਂਗਲ ਦੇਖੀਏ ਕਿ ਕਿੱਥੋਂ ਬੰਦੇ ਇਹਨਾਂ ਨੇ ਰੂਰਲ ਏਰੀਏ ਦੇ ਜੋੜੇ, ਆਪ ਘਰਿੰਡੇ ਦੇ ਰਹਿਣ ਵਾਲੇ ਆ, ਕੋਈ ਇੱਕ ਗੁਰਦਾਸਪੁਰ ਦਾ ਰਹਿਣ ਵਾਲਾ, ਇਹਨਾਂ ਨੇ ਬੰਦੇ ਅਰੇਂਜ ਕੀਤੇ ਤੇ ਉਹਨਾਂ ਤੋਂ ਜਿਹੜੀ ਆ ਬੋਰਡ ਦੇ ਉੱਤੇ ਫਾਇਰਿੰਗ ਕਰਾਈ।
ਸਰ, ਇਹ ਗੋਲੀ ਕਿੱਥੇ ਲੱਗੀ ਹੈ ਤੇ?
ਇਹ ਅਹ, ਇਹਦੇ ਕਾਫ ਦੇ ਉੱਤੇ ਜੀ, ਪਿੰਨੀ ਚ।